ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਜਿਹੜਾ ਬਿਆਨ ਦਿੱਤਾ ਹੈ, ਉਸ ਬਿਆਨ ਤੇ ਬਹੁਤ ਤਰਥੱਲੀ ਮੀਡੀਆ ਦੇ ਵਿੱਚ ਮੱਚੀ ਹੋਈ ਹੈ, ਚਰਚਾਵਾਂ ਛਿੜੀਆਂ ਹੋਈਆਂ ਨੇ। ਉਹ ਬਿਆਨ ਸੀ ਕਿ ਕੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਭਾਰਤ ਵਿੱਚ ਆਜ਼ਾਦ ਨੇ ਜਾਂ ਆਜ਼ਾਦ ਹੋਣਗੇ। ਜਿਹੜੀ ਉਹਨੇ ਗੱਲਬਾਤ ਕਹੀ ਸੀ ਕਿ ਕੀ ਸਿੱਖਾਂ ਨੂੰ ਪੱਗ ਬੰਨ੍ਹਣ ਦੀ, ਕਿਰਪਾਨ ਪਾਉਣ ਦੀ, ਕੜਾ ਪਾਉਣ ਦੀ ਇਜਾਜ਼ਤ ਹੋਵੇਗੀ। ਅਸਲ ਵਿੱਚ ਜਿੱਥੇ ਪਾਬੰਦੀ ਲਾਈ ਗਈ ਹੈ, ਉਹ ਜਾਂ ਤਾਂ ਪਲੇਨ ਦੇ ਵਿੱਚ ਤੁਸੀਂ ਸ੍ਰੀ ਸਾਹਿਬ ਨਹੀਂ ਪਾ ਸਕਦੇ, ਇਹ ਇੱਕ ਸਿਕਿਉਰਿਟੀ ਦੀ ਪ੍ਰੋਟੋਕਾਲ ਹੁੰਦੀ ਹੈ, ਅਤੇ ਜਾਂ ਸਕੂਲਾਂ ਦੇ ਵਿੱਚ ਕਿਤੇ ਇਹ ਇਸ਼ੂ ਬਣਿਆ ਸੀ ਜਦੋਂ ਜਿਹੜੇ ਬੱਚੇ ਤਕਰੀਬਨ ਪਾਈਆ ਪਾਈਆ ਦੇ ਕੜੇ ਪਾ ਕੇ ਜਾਂਦੇ ਸੀ, ਉੱਥੋਂ ਪ੍ਰਿੰਸੀਪਲ ਸਾਹਿਬਾਨ ਨੇ ਰੋਕ ਲਾਈ ਸੀ। ਜਾਂ ਕਿਤੇ ਐਗਜ਼ਾਮ ਦੇ ਵਿੱਚ ਬੱਚੇ ਬਹਿੰਦੇ ਸੀ, ਉਦੋਂ ਸ੍ਰੀ ਸਾਹਿਬ ਪਾ ਕੇ ਜਾਣ ਦੀ ਇਜਾਜ਼ਤ ਨਹੀਂ ਸੀ। ਜਿਵੇਂ ਕਈ ਵਾਰੀ ਅਮਰੀਕਾ ਦੀ ਜਿਹੜੀ ਅੰਬੈਸੀ ਹੈਗੀ ਆ, ਉੱਥੇ ਸ੍ਰੀ ਸਾਹਿਬ ਤੁਸੀਂ ਅੰਦਰ ਪਾ ਕੇ ਨਹੀਂ ਜਾ ਸਕਦੇ, ਇਹ ਉਹਨਾਂ ਦੀ ਪ੍ਰੋਟੋਕਾਲ ਹੁੰਦੀ ਹੈ। ਵੈਸੇ ਭਾਰਤ ਵਿੱਚ ਕਿਸੇ ਨੂੰ ਇਹ ਪਾਬੰਦੀ ਨਹੀਂ ਹੈਗੀ, ਪੱਗ ਦੀ ਨਹੀਂ, ਸ੍ਰੀ ਸਾਹਿਬ ਦੀ ਨਹੀਂ, ਕੜਾ ਪਾਉਣ ਦੀ ਨਹੀਂ, ਸਰੇਆਮ ਤੁਸੀਂ ਪਾ ਸਕਦੇ ਹੋ, ਇਹ ਖੁੱਲ੍ਹਾ ਹੈ। ਅਤੇ ਰਾਹੁਲ ਗਾਂਧੀ ਹੁਣ ਚਾਹੁੰਦਾ ਕਿ ਛੇਤੀ ਨਾ ਛੇਤੀ ਕਿਤੇ ਨਾ ਕਿਤੇ ਮੈਨੂੰ ਜਿਹੜੀ ਪ੍ਰਧਾਨ ਮੰਤਰੀ ਦੀ ਕੁਰਸੀ ਹੈ ਉਹ ਮਿਲੇ। ਸਮੁੱਚੀ ਕਾਂਗਰਸ ਵੀ ਚਾਹੁੰਦੀ ਹੈ। ਹੁਣ ਇਹਨੂੰ ਜਸਟੀਫਾਈ ਕੌਣ ਕਰਦਾ ਹੈ? ਗੁਰਪਤਵੰਤ ਪੰਨੂ, ਜਿਹੜਾ ਖਾਲਿਸਤਾਨੀ ਹੈ, ਅਮਰੀਕਾ ਦੇ ਵਿੱਚ ਬੈਠਾ ਹੈ, ਜਿਹਦਾ ਆਪਣਾ ਸਿੱਖ ਕੌਮ ਦੇ ਨਾਲ ਇਹਨਾਂ ਕਕਾਰਾਂ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ, ਨਾ ਉਹਦੇ ਸਿਰ 'ਤੇ ਕੇਸ ਨਹੀਂ, ਨਾ ਮੂੰਹ 'ਤੇ ਦਾੜ੍ਹੀ ਹੈ, ਪੱਗ ਕਦੇ ਉਹ ਬੰਨ੍ਹਦਾ ਹੀ ਨਹੀਂ, ਸ਼ਰਾਬ ਪੀਂਦਾ, ਸਿਗਰਟਾਂ ਪੀਂਦਾ ਸ਼ਰੇਆਮ, ਇਹ ਸੱਚਾਈ ਹੈ। ਅਤੇ ਉਹ ਕਹਿੰਦਾ ਰਾਹੁਲ ਗਾਂਧੀ ਦਾ ਬਿਆਨ ਬਿਲਕੁਲ ਸਹੀ ਹੈ। ਅੱਛਾ, ਜਿਹੜੇ Punjab ਦੇ ਵਸਿੰਦੇ ਲੋਕ ਨੇ ਜਾਂ ਸਾਡੀ ਕੌਮ ਦੇ ਚੌਧਰੀ ਬਣੇ ਨੇ, ਉਹਨਾਂ 'ਤੇ ਬਹੁਤ ਵੱਡੇ ਸਵਾਲ ਨੇ ਕਿ ਜੇ ਅਕਾਲ ਤਖਤ ਸਾਹਿਬ 'ਤੇ ਅਟੈਕ ਹੋਇਆ ਤਾਂ ਤੁਸੀਂ ਜ਼ਿੰਮੇਵਾਰ ਕਿਹਨੂੰ ਠਹਿਰਾ ਰਹੇ ਹੋ? ਕਾਂਗਰਸ ਪਾਰਟੀ ਨੂੰ। ਜੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ ਤਾਂ ਦੋਸ਼ੀ ਕਿਹਨੂੰ ਠਹਿਰਾ ਰਹੇ ਹੋ? ਕਾਂਗਰਸ ਪਾਰਟੀ ਨੂੰ। ਅਤੇ ਕਾਂਗਰਸ ਪਾਰਟੀ ਦੀ Punjab ਦੇ ਵਿੱਚ ਸਰਕਾਰ ਵੀ ਬਣੀ ਹੈ, ਦੋ ਵਾਰੀ ਕੈਪਟਨ ਸਾਹਿਬ ਬਣੇ ਨੇ ਅਤੇ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਸਾਬਕਾ, ਜਿਹੜੇ ਇਸ ਵਕਤ ਦੁਨੀਆ 'ਤੇ ਨਹੀਂ, ਉਹ ਵੀ ਬਣੇ ਆ। ਅਤੇ ਅਸੀਂ ਚਾਹੁੰਦੇ ਕੀ ਹਾਂ ਕਿ ਜਿਹੜੇ ਖਾਲਿਸਤਾਨ ਦਾ ਕਾਂਗਰਸ ਪਾਰਟੀ ਵਿਰੋਧ ਕਰਦੀ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਕਰਦਾ ਰਿਹਾ, ਕਿ ਅੱਜ ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਖਾਲਿਸਤਾਨ ਬਣੇ?
Punjab ਦੇ ਵਿੱਚ ਜਾਂ ਭਾਰਤ ਦੇ ਵਿੱਚ? ਜੇ ਚਾਹੁੰਦੇ ਹੋ ਤਾਂ ਫਿਰ ਗੁਰਪਤਵੰਤ ਪੰਨੂ ਨੂੰ ਸਿੱਧਾ ਕਹੋ ਕਿ ਆ ਜਾ ਇੰਡੀਆ, ਖਾਲਿਸਤਾਨ ਬਣਾਵਾਂਗੇ। ਤੁਸੀਂ ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੇ ਹੋ? ਜਿਹੜੇ ਬੰਦੇ ਗੁਲਾਮ ਕਹਿੰਦੇ ਆ, ਉਹ ਕੌਣ ਨੇ? ਇੱਥੇ ਡੈਮੋਕ੍ਰੇਸੀ ਹੈ, rahulgandhi ਵੀ MP ਹੈ ਤੇ ਕਾਂਗਰਸ ਦੇ ਜਿੰਨੇ MP Punjab ਦੇ ਵਿੱਚੋਂ ਬਣੇ ਨੇ, ਕੀ ਉਹ ਗੁਲਾਮ ਨੇ? ਉਹਨਾਂ ਨੇ ਸੰਵਿਧਾਨ ਦੇ ਅੰਡਰ ਇਲੈਕਸ਼ਨ ਲੜੀ ਹੈ। ਇੰਦਰਾ ਗਾਂਧੀ ਪ੍ਰਧਾਨ ਮੰਤਰੀ ਰਹੀ ਹੈ, ਕੀ ਉਹ ਗੁਲਾਮ ਹੋ ਕੇ ਰਹੀ ਹੈ? ਗੁਲਾਮ ਕੌਣ ਹੈ ਤੇ ਆਜ਼ਾਦ ਕੌਣ ਹੈ? ਇਹ ਲੋਕ ਸਾਨੂੰ ਕੌਮ ਦੇ ਨਾਂ ਤੇ ਬੇਵਕੂਫ ਨਹੀਂ ਬਣਾ ਰਹੇ। ਇਹ ਸਾਬਤ ਹੋ ਜਾਂਦਾ ਹੈ ਕਿ ਇਹ ਲੋਕ ਪਹਿਲਾਂ ਅੱਗ ਲਾਉਂਦੇ ਨੇ, ਫਿਰ ਕਹਿੰਦੇ ਨੇ ਬੁਝਾਓ। ਇਹ ਉਹ ਲੋਕ ਨੇ। ਮੈਂ ਗੁਰਪਤਵੰਤ ਪੰਨੂ ਨੂੰ ਇਹ ਕਹਿਣਾ ਚਾਹੁੰਦਾ, ਜਾਂ ਜਿਹੜੇ ਹੋਰ ਖਾਲਿਸਤਾਨੀ ਨੇ ਜਾਂ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਜਾਂ ਲੀਡਰ ਨੇ, ਤੁਸੀਂ ਚਾਹੁੰਦੇ ਕੀ ਹੋ? Punjab ਦਾ ਜਿਹੜਾ ਮਾਹੌਲ ਹੈ, ਜਿਹੜਾ ਤੁਹਾਡੀ ਸਰਕਾਰ ਵੇਲੇ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਅੱਤਵਾਦ ਹੋਇਆ, ਕੀ ਉਹ ਮਾਹੌਲ ਦੁਬਾਰਾ ਤੁਸੀਂ ਚਾਹੁੰਦੇ ਹੋ ਕਿ Punjab ਦੇ ਵਿੱਚ ਬਣੇ? ਸਾਡੇ Punjab ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਇਹਨਾਂ ਲੋਕਾਂ ਨੂੰ ਕੌਮ ਦੇ ਨਾਲ, ਕਕਾਰਾਂ ਦੇ ਨਾਲ ਕੋਈ ਮਤਲਬ ਨਹੀਂ। ਇਹਨਾਂ ਨੂੰ ਮਤਲਬ ਆਪਣੀ ਕੁਰਸੀ ਤੱਕ ਹੈ ਕਿ ਕਿਵੇਂ ਨਾ ਕਿਵੇਂ ਕੋਈ ਅਸੀਂ ਇਸ਼ੂ ਮੁੱਦਾ ਬਣਾਈਏ ਤੇ Punjab ਦੇ ਵਿੱਚ ਵੀ ਸਰਕਾਰ ਬਣੇ ਤੇ ਜਿਹੜੀ ਦੁਬਾਰਾ ਸੈਂਟਰ ਵਿੱਚ ਸਰਕਾਰ ਆਉਣੀ ਹੈ ਉਹ ਕਿੱਦਾਂ ਕਾਂਗਰਸ ਕੁਰਸੀ 'ਤੇ ਬੈਠੇ, ਜਾਂ ਜਿਹੜੀ ਮੋਦੀ ਸਰਕਾਰ ਹੈ ਉਹਨੂੰ ਕਿੱਦਾਂ ਤੋੜਿਆ ਜਾਵੇ। ਇਹ ਜਾਣੀ ਕਿ ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਇੱਥੇ ਡੈਮੋਕ੍ਰੇਸੀ ਹੈ, ਸੁਤੰਤਰਤਾ ਹੈ, ਸੰਵਿਧਾਨ ਦੇ ਅੰਡਰ ਬਹੁਤ ਕੁਝ ਤੁਹਾਡੇ ਲਈ ਰਾਖਵਾਂਕਰਨ, ਤੁਹਾਡੇ ਹੱਕ ਨੇ, ਤੁਹਾਨੂੰ ਰਾਈਟ ਹੈ, ਤੁਸੀਂ ਜੋ ਵੀ ਕਰੋ ਕਰ ਸਕਦੇ ਹੋ, ਕਰਨਾ ਚਾਹੋ ਕਰ ਸਕਦੇ ਹੋ। ਪਰ ਸਿੱਖ ਕੌਮ ਦਾ ਜਿਹੜਾ ਜਲੂਸ ਬਲੂ ਸਟਾਰ ਵੇਲੇ ਜਾਂ ਅੱਤਵਾਦ ਵੇਲੇ ਤੁਸੀਂ ਕਢਾਇਆ ਜਾਂ ਕੱਢਿਆ, ਕੀ ਲੋਕ ਭੁੱਲ ਜਾਣਗੇ? ਬਿਲਕੁਲ ਨਹੀਂ। ਮੈਂ ਬੇਨਤੀ, ਜੇ ਕੋਈ ਖਾਲਿਸਤਾਨੀ ਸੁਣਦਾ ਹੋਵੇ ਜਾਂ ਕਾਂਗਰਸ ਦਾ ਕੋਈ ਲੀਡਰ ਸੁਣਦਾ ਹੋਵੇ ਜਾਂ ਜਿਹੜਾ ਕਤੀੜ ਅਮਰੀਕਾ ਵਿੱਚ ਬੈਠਾ ਪੰਨੂ ਉਹ ਸੁਣਦਾ ਹੋਵੇ, ਸਿੱਧੇ ਤੌਰ 'ਤੇ ਕਹਿ ਰਿਹਾ ਕਿ ਆਓ Punjab ਦੇ ਵਿੱਚ ਖਾਲਿਸਤਾਨ ਦੀ ਮੂਵਮੈਂਟ ਸ਼ੁਰੂ ਕਰੋ, ਫਿਰ ਲੋਕ ਦੱਸਣਗੇ ਤੁਸੀਂ ਖਾਲਿਸਤਾਨ ਬਣਾਉਣਾ ਜਾਂ ਤੁਸੀਂ ਛਿੱਤਰ ਖਾਣੇ ਆ ਲੋਕਾਂ ਦੇ ਕੋਲੋਂ।
ਜਿਹੜੀ ਸਾਡੀ ਕੌਮ ਦੇ ਨਾਲ ਦੁਰਦਸ਼ਾ ਹੋਈ ਹੈ, ਦਿੱਲੀ ਕਤਲੇਆਮ ਹੋਇਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹਦੀ ਭਰਪਾਈ ਕੌਮ ਕਰ ਨਹੀਂ ਸਕਦੀ। ਤੇ ਸਾਡੇ ਯੂਥ ਨੂੰ ਸਮਝਣ ਦੀ ਲੋੜ ਹੈ ਕਿ ਕਿਵੇਂ ਸਾਨੂੰ ਇਹ ਮਿੱਠੀਆਂ ਗੋਲੀਆਂ ਦੇ ਕੇ, ਲੋਲੀਪੌਪ ਦੇ ਕੇ, ਸਾਨੂੰ ਆਪਸ ਵਿੱਚ ਲੜਾ ਕੇ ਤੇ ਕਹਿ ਲਈਏ ਕੁਰਸੀ ਭਾਲਦੇ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਹਿੱਕ ਠੋਕ ਕੇ ਕਹਿਣਾ ਕਿ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਹੈ, ਉਹ ਵੀ ਸਰਾਸਰ ਸ਼ਰਮਨਾਕ ਹੈ। ਜਿਹੜੇ ਸਾਡੀ ਕੌਮ ਦੇ ਵੱਡੇ ਵਿਦਵਾਨ ਜਸਟੀਫਾਈ ਕਰ ਰਹੇ ਨੇ, ਬੀਜੇਪੀ ਨੂੰ ਗਾਲਾਂ ਕੱਢੋ, ਮੈਨੂੰ ਕੋਈ ਮਤਲਬ ਨਹੀਂ, ਬੀਜੇਪੀ ਜਾਵੇ ਢੱਠੇ ਖੂਹ 'ਚ, ਪਰ ਜਿਹੜੀਆਂ ਇਹ ਬਿਆਨਬਾਜ਼ੀਆਂ ਤੁਸੀਂ ਰਾਹੁਲ ਗਾਂਧੀ ਹੱਕ ਵਿੱਚ ਕਰ ਰਹੇ ਹੋ ਨਾ, ਤੇ ਉਹ Punjab ਦੇ ਲਈ ਬਹੁਤ ਭਿਆਨਕ ਸਮਾਂ ਆਉਣ ਵਾਲਾ, ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।